ਓਏ ਪੰਜਾਬ ਦੀ ਧਰਤੀ ਦੇ ਨੌਜਵਾਨੋ, ਅੱਜ ਕਿਸਾਨੀ ਮੁੱਦਾ ਆਪਣੀ ਸਰਕਾਰਾਂ ਨੇ ਆਪਣਾ ਤੇ ਓਏ ਆਪਣੀਆਂ ਜ਼ਮੀਨਾਂ ਖੁਸ਼ਕ ਜਾਣਗੀਆਂ ਤੇ ਓ ਕੁਝ ਨਹੀਂ ਰਹਿਣਾ, ਨਾ ਮੱਝ ਦਾ ਕੀਲਾ ਰਹਿਣਾ, ਨਾ ਆਪਾਂ ਨੂੰ ਕਿਸੇ ਨੇ ਜੱਟ ਕਹਿਣਾ। ਉਹ ਮੈਂ ਗਿਆ ਵੀ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਹਲੇ ਦੇਖੀ ਜਾਂਦੇ ਨੇ, ਭਾਈ ਉਹਦੀ ਟਰੈਲੀ ਗਈ, ਇਹਦੀ ਟਰੈਲੀ ਗਈ, ਓਏ ਉਹਦੀ ਟਰੈਲੀ ਗਈ। बाबूजी, किसान सड़कों में आ चुके हैं।
कौन सा ब्रांड पीता है? देसी का संतरा। जॉब कौन सी करता है? नहीं करता। तो पीता कहाँ से है? दोस्तों से मांग कर। तू धरती पे बोझ तो है ही, साथ में दोस्तों के ऊपर भी बोझ बना पड़ा है तू।
पंजाब के वासियों, भारत के वासी है।
Daily one K G, two K G गालियां खाता हूं।
मुझे पता लगा किसान बॉर्डर तोड़ने की बात करते हैं।
मजदूरी कर रहा।
अगर मुझे घेर पाना आता होता मैं आप खुद बॉर्डर तोड़ देता।
इस सज्जन को क्या तकलीफ है भाई, क्या तकलीफ है इनको?
ਸਤਿ ਸ਼੍ਰੀ ਅਕਾਲ ਦੋਸਤੋ, Shambhu Border ਤੇ ਖੜੇ ਆ। ਰਾਤ ਦਾ ਸਮਾਂ ਅੱਠ ਵੱਜ ਚੁੱਕੇ ਨੇ, ਹਾਲਾਂਕਿ ਮੀਟਿੰਗ ਉੱਧਰ ਸਟਾਰਟ ਵੀ ਹੋ ਚੁੱਕੀ ਹੈ। ਤੇ ਜਿਵੇਂ ਕਿ ਦੱਸਿਆ ਕਿ ਜਿਹੜੇ ਨਹੀਂ ਆਏ ਧਰਨੇ ਦੇ ਵਿੱਚ ਜ਼ਰੂਰ ਆਓ, ਕਿਉਂਕਿ ਦਿਲ ਬਹੁਤ ਲੱਗਦਾ ਹੈ। ਤੇ ਤੁਹਾਡਾ ਦਿਲ ਲਾਉਣ ਵਾਸਤੇ ਇੱਕ ਨੌਜਵਾਨ ਸਾਡੇ ਕੋਲ ਹੈ ਜੋ ਕਿ ਹਰਿਓਂ ਪਿੰਡ ਸਮਰਾਲੇ ਦੇ ਨਜ਼ਦੀਕ ਤੋਂ ਆਇਆ, ਜਿਹਦੇ ਵਿੱਚ ਇੱਕ ਖਾਸੀਅਤ ਹੈ, ਤੁਸੀਂ ਪਹਿਲਾਂ ਵੀ ਵੀਡੀਓਜ਼ ਦੇਖੀਆਂ ਹੋਣਗੀਆਂ, ਜੋ ਕਿ ਨੱਬੇ ਵਾਜਾਂ ਕੱਢਦੇ ਨੇ, ਹਨਾ ਜੀ। ਕੀ ਨਾਮ ਕੀ ਹੈ ਪਹਿਲਾਂ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਜਸਪਾਲ ਹੰਸਾ ਤੇ ਮੇਰਾ ਉਸਤਾਦ ਜੀ ਗੁਰਦੇਵ ਢਿੱਲੋਂ ਭਜਨਾਵਲੀ ਜੀ, ਜੋ ਸ਼ੁਰੂ ਤੋਂ ਕਮੇਡੀ ਦਾ ਇੱਕ ਕਿੰਗ, ਸੁਥਰੀ ਕਮੇਡੀ ਦਾ ਕਿੰਗ ਬਾਦਸ਼ਾਹ ਕਿਹਾ ਜਾਂਦਾ, ਜਿਹੜਾ ਕੋਈ ਵੀ ਰਾਜਨੀਤੀ ਤੋਂ ਹਟ ਕੇ ਉਹ ਆਪਣੀ ਕਮੇਡੀ ਦਾ ਸੰਗਲ ਜੋੜਿਆ ਉਹਨੇ, ਉਹਨਾਂ ਦਾ ਮੈਂ ਲਾਡਲਾ ਸ਼ਾਗਿਰਦ ਹਾਂ। ਤੇ ਸਮਰਾਲੇ ਕੋਲ ਮੇਰਾ ਪਿੰਡ ਆ ਹਰਿਓਂ ਬਾਲਿਓ। ਤੇ ਮੈਨੂੰ ਕਿਸਾਨਾਂ ਨਾਲ ਦਿਲੋਂ ਪਿਆਰ ਆ। ਤੇ ਮੈਨੂੰ ਇਹ ਵੀ ਪਤਾ ਕਿਸਾਨ ਜਦੋਂ ਅਨਾਜ ਬੀਜਦੇ ਨੇ ਤੇ ਉਸ ਅਨਾਜ ਨੂੰ ਅਸੀਂ ਕਈ ਵਾਰੀ ਫਸਲਾਂ ਪਿੰਡਾਂ ਦੇ ਵਿੱਚ ਅੱਗੇ ਕਣਕਾਂ ਵੱਢਦੇ ਹੁੰਦੇ ਸੀ, ਹੁਣ ਤਾਂ ਹਰ ਚੀਜ਼ ਤਰੱਕੀ 'ਚ ਆ ਗਈ। ਉਸ ਟਾਈਮ ਕਣਕਾਂ ਵੱਢਣ ਵਾਸਤੇ ਅਸੀਂ ਦਾਤੀਆਂ ਚੱਕ ਕੇ ਕਿਸਾਨਾਂ ਦੀਆਂ ਕਣਕਾਂ ਵੱਢਦੇ ਹੁੰਦੇ ਸੀ। ਉਹ ਟਾਈਮ ਵੀ ਮੈਨੂੰ ਯਾਦ ਆ। ਤੇ ਬਚਪਨ ਮੇਰਾ ਉਸ ਪਿੰਡਾਂ ਦੇ ਵਿੱਚ ਗੁਜ਼ਰਿਆ ਤੇ ਬਾਕੀ ਨੱਬੇ ਆਵਾਜ਼ਾਂ ਕੱਢਦਾ ਮੈਂ। ਪਹਿਲਾਂ ਮੈਂ ਮੇਰਾ ਉਸਤਾਦ ਜੀ ਗੁਰਦੇਵ ਢਿੱਲੋਂ ਜੀ, ਜਿਹਨੂੰ ਸ਼ਾਂਤੀ ਤੇ ਭਜਨਾ ਆਮਲੀ, ਉਹ ਕੀ ਕਹਿੰਦੇ ਵੀ ਭਜਨਿਆ ਵੀ ਮਰ ਜਣਿਆ ਵੀ ਤੂੰ ਵੀ ਝੰਡੀਆਂ ਲਾਈ ਫਿਰਦਾ ਕਿਸਾਨਾਂ ਦੀਆਂ। ਮੈਂ ਕਹਿੰਦਾ ਸ਼ਾਂਤੀ, ਤੈਨੂੰ ਨਹੀਂ ਪਤਾ ਲੱਗਿਆ ਵੀ ਕਿਸਾਨ ਤਾਂ ਉੱਥੇ ਦੇਖ ਲੈ ਟਰੈਲੀਆਂ ਲੈ ਕੇ ਖੜੇ ਨੇ ਸ਼ਾਂਤੀਏ। ਤੈਨੂੰ ਪਤਾ ਭਜਨਾ ਅਮਲੀ ਵੀ ਕਿਸਾਨ ਆ ਸ਼ਾਂਤੀ, ਇਸੇ ਕਰਕੇ ਮੈਨੂੰ ਵੀ ਜਾਣਾ ਪੈਣਾ। ਵੀ ਮਰ ਜਣਿਆ, ਸੱਚੀ ਗੱਲ ਆ ਭਜਨਿਆ, ਆਪਣੀ ਨਸਲ ਤੇ ਜ਼ਮੀਨ ਤੇ ਨਸਲਾਂ ਵੀ ਬਚਾਉਣੀਆਂ ਨੇ। ਆਹੀ ਗੱਲਾਂ ਤਾਂ ਸ਼ਾਂਤੀ, ਨਸਲ ਬਚਾਉਣ ਵਾਸਤੇ ਤਾਂ ਮੈਂ ਚੱਲਿਆ। ਤੈਨੂੰ ਪਤਾ ਵੀ ਸਰਕਾਰ ਨੇ ਸਾਡੇ ਤੇ ਬਹੁਤ ਗਿੱਟਾ ਰੱਖ ਲਿਆ। ਤੈਨੂੰ ਦੱਸਾਂ, ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੁਣ ਕਿੱਥੇ ਜਾਣਗੇ ਆ ਸਾਡੀਆਂ ਜ਼ਮੀਨਾਂ ਨਾਲੇ। ਅਸੀਂ ਕਿਸਾਨ ਆ, ਕਿਸਾਨਾਂ ਦੇ ਕੋਲ ਜ਼ਮੀਨਾਂ ਨਾ ਹੋਣਗੀਆਂ, ਕਿਸਾਨ ਕਿੱਥੋਂ ਕਹਾਉਣਗੇ ਸ਼ਾਂਤੀ? ਇਸੇ ਕਰਕੇ ਮੈਂ ਚੱਲਿਆ। ਔਰ ਤੂੰ ਵੀ ਪਾ ਲਾ ਗੁਲਾਬੀ ਜਿਹਾ ਸੂਟ, ਆਪਾਂ ਦੇਖ ਲੈ ਦੇਖ ਕੇ ਆਉਂਦੇ ਹਾਂ, ਨਾਲੇ ਬਾਰਡਰ ਦੇਖ ਆਵਾਂਗੇ, ਇਹੀ ਬਹਾਨੇ ਨਾਲੇ ਆਪਾਂ ਧਰਨੇ ਤੇ ਬੈਠੇ ਰਹਾਂਗੇ। ਇੱਦਾਂ ਮੈਂ ਆਪਣੀਆਂ ਹਾਜ਼ਰੀਆਂ ਭਰਦਾ ਰਿਹਾ। ਹੁਣ ਯੋਗ ਰਾਜਾ, ਪਹਿਲੀ ਤਾਂ ਇਹ ਮੈਂ ਗੱਲ ਕਹੂੰਗਾ, ਜਿਹੜੇ ਘਰ ਬੈਠੇ ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਕਿਸੇ ਕੋਲ ਇੱਕ ਕਿੱਲਾ, ਚਾਹੇ ਕਿੱਲਾ ਨਹੀਂ ਹੈਗਾ, ਚਾਹੇ ਕੁਛ ਵੀ ਨਾ ਹੋਵੇ, ਕਹਿੰਦੇ ਆਪਣੀ ਜਗੀਰ ਤੇ ਅਮਾਨਤ ਇਹ ਬੰਦੇ ਦੀ ਇਹਨਾਂ ਦਾ ਸਾਥ ਦੇਣਾ ਚਾਹੀਦਾ। ਜਿਵੇਂ ਮੈਂ ਮਜ਼ਦੂਰ ਬੰਦਾ ਆ ਕੇ ਆਪਣੇ ਪਿੰਡਾਂ ਦੇ ਵਿੱਚੋਂ, ਮੈਂ ਪਿੰਡ ਵੀ ਫੋਨ ਕੀਤਾ ਆਪਣੀ ਪੰਚਾਇਤ ਨੂੰ, ਉਹ ਕਹਿੰਦੇ ਤੂੰ ਸ਼ੇਰ ਬੱਗਾ ਸਾਡਾ ਹੈਗਾ, ਪਿਛਲੇ ਸਾਲ ਵੀ ਤੂੰ ਦਿੱਲੀ ਤੇ ਧਰਨਾ ਜਿੱਤ ਕੇ ਤੂੰ ਸਾਡੇ ਕੋਲ ਆਇਆ। ਮੈਂ ਕਿਹਾ ਵੀ ਉਹ ਗੱਲ ਬਿਲਕੁਲ ਸਹੀ ਆ, ਵੈਸੇ ਤੁਹਾਡਾ ਹੱਕ ਬਣਦਾ ਜਥੇਬੰਦੀਆਂ ਦੇ ਨਾਲ ਚਾਹੇ ਕੋਈ ਵੀ ਆ ਆਉਣਾ ਚਾਹੀਦਾ, ਚਾਹੇ ਤੁਸੀਂ ਉੱਦਾਂ ਹੀ ਇੱਕ ਟਰੈਲੀ ਮੇਰੇ ਕੋਲ ਖੜਾ ਦਿਓ, ਮੈਂ ਉਹਦੇ ਵਿੱਚੋਂ ਸੌਂਦਾ ਪੈਂਦਾ ਰਹੂੰਗਾ, ਪਰ ਇਹ ਤਾਂ ਹੋਊਗਾ ਵੀ ਹਰਿਓਂ ਵਾਲਿਆਂ ਦੀ ਟਰੈਲੀਆਂ ਖੜੀਆਂ ਨੇ। ਤੇ ਇਹ ਜਿੰਨੇ ਵੀ ਸਾਡੇ ਕੁਲਦੀਪ ਜੀ ਨੇ, ਇਹ ਪ੍ਰਧਾਨ ਨੇ ਇੱਥੇ ਦੂਸਰੇ, ਇਹਨਾਂ ਕੋਲ ਮੈਂ ਰਹਿਣਾ ਤੇ ਮੈਨੂੰ ਬਹੁਤ ਪਿਆਰ ਮਿਲਦਾ। ਪਿਆਰ ਵੀ ਕਿਉਂ ਨਾ ਮਿਲੇ, ਇਹਨਾਂ ਦਾ ਸਾਥ ਦੇਈਦਾ। ਕਿਸਮਤ ਜਾਗੇ ਰਾਤ ਬਦਲ ਜਾਤੀ ਆ, ਸੁਬਾਹ ਕੇ ਉੱਠ ਕੇ ਸ਼ਾਮ ਬਦਲ ਜਾਤੀ ਆ। ਤੇ ਮੈਨੂੰ ਬੜਾ ਪਿਆਰ ਆ। ਹੁਣ ਯੋਗ ਰਾਜਾ ਉਹ ਕਿਸਾਨਾਂ ਨੂੰ ਕਿਵੇਂ ਅਰਜ਼ ਕਰਦਾ, ਕਿਸਾਨਾਂ ਨੂੰ ਕਿਵੇਂ ਉਹ ਸਪੀਚ ਦੇ ਵਿੱਚ ਆਪਣਾ ਦੱਸਦਾ। ਓਏ ਪੰਜਾਬ ਦੀ ਧਰਤੀ ਦੇ ਨੌਜਵਾਨੋ, ਅੱਜ ਕਿਸਾਨੀ ਮੁੱਦਾ ਆਪਣੀ ਸਰਕਾਰਾਂ ਨੇ ਆਪਣਾ ਤੇ ਓਏ ਆਪਣੀਆਂ ਜ਼ਮੀਨਾਂ ਖੁਸ਼ਕ ਜਾਣਗੀਆਂ ਤੇ ਓਏ ਕੁਝ ਨਹੀਂ ਰਹਿਣਾ, ਨਾ ਮੱਝ ਦਾ ਕਿੱਲਾ ਰਹਿਣਾ, ਨਾ ਆਪਾਂ ਨੂੰ ਕਿਸੇ ਨੇ ਜੱਟ ਕਹਿਣਾ।
ਓਏ ਆਓ ਆਓ, ਆਪਾਂ ਆਪਣੀਆਂ ਨਸਲਾਂ ਵੀ ਬਚਾਉਣੀਆਂ ਨੇ ਤੇ ਜ਼ਮੀਨਾਂ ਵੀ ਬਚਾਉਣੀਆਂ ਨੇ। ਆ ਜਦੋਂ ਨਸਲ ਤੇ ਜ਼ਮੀਨਾਂ ਬਚ ਗਈਆਂ ਤਾਂ ਜੱਟ ਦੀ ਬੱਲੇ ਬੱਲੇ ਗੁੱਡੀ ਹੋ ਜਾਣੀ ਆ। ਤੇ ਇਦਾਂ ਹੁਣ ਜੇ ਗੱਗੂ ਗਲਾ ਆਊਗਾ, ਉਹ ਆਪਣੇ ਤਰੀਕੇ ਨਾਲ ਕਹਿੰਦਾ, ਓਏ ਸਾਰੇ ਕਿਸਾਨਾਂ ਨੂੰ ਮੈਂ ਆਖਦਾ ਤੁਸੀਂ ਜ਼ਰੂਰ ਪਹੁੰਚੋ। ਓਏ ਨਾਲੇ ਕਿਸਾਨਾਂ ਤੋਂ ਬਿਨਾਂ ਇਹ ਜਿਹੜੇ ਮਸਲੇ ਹੱਲ ਹੋਣਗੇ, ਉੱਥੇ ਕਿਸਾਨ ਆਪਣੇ ਬਾਰਡਰਾਂ ਤੇ ਬੈਠੇ ਨੇ, ਉਹ ਪਿੰਡ ਵਾਸੀਆਂ ਨੂੰ ਤੇ ਮਜ਼ਦੂਰ ਭਾਈਆਂ ਨੂੰ ਤੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਆ ਕੇ ਇੱਥੇ ਆਪਣੀਆਂ ਹਾਜ਼ਰੀਆਂ ਲਵਾਓ। ਤੇ ਇਦਾਂ ਮੈਂ ਹੁਣ ਮੇਲ ਮਿੱਤਰਾ ਮੇਲ ਮਿੱਤਰ ਆਪਣੀ ਅੰਦਾਜ਼ ਚ ਕਹੂਗਾ, ਓਏ ਹੋਏ ਉਹ ਮੈਂ ਗਿਆ ਵੀ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਹਲੇ ਦੇਖੀ ਜਾਂਦੇ ਨੇ ਭਾਈ, ਉਹਦੀ ਟਰੈਲੀ ਗਈ, ਇਹਦੀ ਟਰੈਲੀ ਗਈ, ਓਏ ਉਹਦੀ ਟਰੈਲੀ ਗਈ। ਉਹ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਓ ਯਾਰ, ਆਪਾਂ ਧਰਨੇ ਦੇ ਵਿੱਚ ਬੈਠੀਏ ਤੇ ਉਹਨਾਂ ਜਥੇਬੰਦੀਆਂ ਦੀਆਂ ਤੇ ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਆਪਣੇ ਕਾਨੂੰਨ ਵਾਪਸ ਲਈਏ। ਉਹ ਮੈਂ ਕਹਿੰਦਾ ਉਹ ਜੇ ਸਾਨੂੰ ਉਹ ਸਾਡੇ ਨਾਲ ਆਜ਼ਾਦ ਕਰੂਗਾ ਤੇ ਅਸੀਂ ਇਹੀ ਕਹਾਂਗੇ ਵੀ ਸਾਡੇ ਜਿੰਨੇ ਵੀ ਆ ਸ਼ਰਤਾਂ ਨੇ ਇਹਨਾਂ ਨੂੰ ਕਬੂਲ ਕਰੇ ਤੇ ਅਸੀਂ ਆਪਣੇ ਘਰਾਂ ਨੂੰ ਜਾਈਏ। ਤੇ ਇੱਦਾਂ ਮੈਂ ਆਵਾਜ਼ਾਂ ਕੱਢਦਾ ਰਿਹਾ। ਪਹਿਲੀ ਗੱਲ ਤਾਂ ਇਹ ਆ ਜੀ, ਮੈਂ ਘਰੋਂ ਬਹੁਤ ਗਰੀਬ ਆ। ਮੇਰਾ ਮੇਰਾ ਜਿਹੜਾ ਮਾਂ ਪਿਓ ਆ, ਉਹਨਾਂ ਨੇ ਮੈਨੂੰ ਪਹਿਲਾਂ ਤੇ ਆਜ਼ਾਦ ਹੀ ਰੱਖਿਆ। ਜਿਵੇਂ ਚਮਕੌਰ ਸਾਹਿਬ ਵਾਲਾ ਚੰਨੀ ਨਹੀਂ ਸੀ, ਉਹ ਆਜ਼ਾਦ ਟਿਕਟ ਲਿੱਤੀ ਸੀ ਤਾਂ ਉਹ ਇੱਥੇ ਤੱਕ ਪਹੁੰਚਿਆ। ਮੈਂ ਵੀ ਆਜ਼ਾਦ ਹੀ ਹਾਂ। ਮੈਂ ਇਸ ਲਈ ਆਜ਼ਾਦ ਹਾਂ, ਮੈਂ ਇਹਨਾਂ ਕਿਸਾਨਾਂ ਦੇ ਦਿਲ ਦੀ ਭਾਵਨਾ ਸੁਣਨਾ ਚਾਹੁੰਦਾ। ਜਿੱਥੇ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਵਰਗੀਆਂ ਨਸਲਾਂ ਬਚ ਗਈਆਂ, ਸਾਡੀ ਸਾਡੇ ਸਭ ਕੁਝ ਬਚ ਜਾਣਾ। ਅੱਜ ਮਹਿੰਗਾਈ ਨੇ ਉਹ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਤੇ ਖਰੇ ਉਤਰਨਗੇ। ਜਦ ਤੱਕ ਕੋਈ ਸਾਨੂੰ ਸੁਨੇਹਾ ਨਹੀਂ ਮਿਲਦਾ, ਜਦ ਤੱਕ ਸੁਨੇਹਾ ਨਹੀਂ ਮਿਲਦਾ ਸਾਨੂੰ, ਉਦ ਤੱਕ ਇਹ ਮਜ਼ਦੂਰ ਬੰਦਾ ਵੀ ਉਰੋਂ ਨਹੀਂ ਜਾ ਸਕਦਾ। ਕਿਸਾਨਾਂ ਦੇ ਨਾਲ ਆ ਵੀਰੇ, ਕਿਸਾਨ ਮੇਰੇ ਇੱਕ ਗੱਲ ਤੇ ਇੱਕ ਅਹੁਦੇ ਤੇ ਮੇਰੇ ਤੇ ਜਾਨ ਵਾਰਦੇ ਨੇ। ਚਾਹੇ ਮੈਂ ਆਪਣੀ ਗਰੀਬੀ ਤੌਰ ਤੇ ਆਇਆ ਹੋਇਆ, ਚਾਹੇ ਮੈਂ ਇਹਨਾਂ ਕਿਸਾਨਾਂ ਦਾ ਸਾਥ ਦਿੰਦਾ। ਤੇ ਮੈਨੂੰ ਐ ਵੀ ਪਤਾ ਵੀ ਤੁਸੀਂ ਵੀ ਪੱਤਰਕਾਰਾਂ ਦਾ ਜਿੰਨਾ ਵੀ ਤੇ ਜਿੰਨੇ ਪਏ ਪੱਤਰਕਾਰ ਨੇ, ਆ ਵੀਰ ਨੇ ਮੈਨੂੰ ਵੀਹ ਲੱਖ ਦਮੜੇ ਦਿੱਤੇ ਨੇ, ਇਹਨਾਂ ਨੂੰ ਪਰਮਾਤਮਾ ਇਹਨਾਂ ਦੇ ਪੋਤਿਆਂ ਨੂੰ ਰਾਜੀ ਰੱਖੇ। ਤੇ ਮੈਂ ਦਿਲ ਦੇ ਵਿੱਚ ਇਹੀ ਧਾਰਿਆ, ਮਰ ਜਾਂਗੇ ਖੜਾਂਗੇ, ਇਹਨਾਂ ਨਾਲ ਖੜਾਂਗੇ, ਘਰ-ਬਾਰ ਨਹੀਂ ਦੇਖਦਾ। ਮੈਂ ਪਹਿਲਾਂ ਵੀ ਇਹ ਪਿਛਲੇ ਸਾਲ ਤੋਂ ਵੀਹ ਵੀਹ ਹਜ਼ਾਰ ਵੀਹ ਦੇ ਵਿੱਚ ਮੈਂ ਕਿਹਾ ਸੀ ਦਿੱਲੀ ਧਰਨੇ ਦੇ ਵੀ ਮੈਂ ਘਰ ਦਾ ਖਿਆਲ ਨਹੀਂ ਕਰਦਾ, ਮੈਂ ਸਭ ਕੁਝ ਛੱਡ ਦਿੰਦਾ। ਜਦੋਂ ਇਹ ਧਰਨੇ ਸ਼ੁਰੂ ਹੋਏ ਨੇ, ਮੈਂ ਇਹਨਾਂ ਧਰਨਿਆਂ ਤੇ ਮੈਨੂੰ ਪਤਾ, ਮੈਂ ਤਾਂ ਮਜ਼ਦੂਰ ਕਹਿ ਸਕਦਾ ਆਪਣੇ ਆਪ ਨੂੰ ਜੇ ਮੇਰਾ ਕਿਸਾਨਾਂ ਦਾ ਸਾਥ। ਸਾਡੇ ਬਾਪੂ ਜੀ, ਇਹ ਰਾਤ ਵੀ ਇਹਦੀ ਵੀਡੀਓ ਬਣੀ ਸੀ। ਹਾਂ, ਇਹ ਲੰਬੜਦਾਰ ਸਾਹਿਬ, ਇਹ ਤੁਸੀਂ ਮੈਨੂੰ ਮਾਣ ਨਹੀਂ ਦਿੱਤਾ।
ਨਹੀਂ ਨਹੀਂ ਯਾਰ।
ਕਹਿੰਦਾ ਮਾਨ ਤੇ ਸਮਾਨ ਸਾਨੂੰ ਦਾਤਾ ਜੀ ਨੇ ਬਖਸ਼ੇ, ਉਹ ਕਿਸੇ ਟਾਈਮ ਹੁੰਦੇ ਸੀ ਲੰਬੜਦਾਰ ਟੁੱਟੇ ਹੋਏ ਰਕਸ਼ੇ ਤੇ ਮਾਨ ਸਮਾਨ ਤੇ ਉਸ ਧਰਤੀ ਦੇ ਅਸੀਂ ਯੋਗਾ ਪਵਿੱਤਰ ਧਰਤੀ ਮਾਛੀਵਾੜੇ ਦੇ, ਸਮਰਾਲਾ ਮਾਛੀਵਾੜਾ, ਉੱਥੇ ਦਾ ਮੈਂ ਇੱਕ ਕਮੇਡੀ ਕਿੰਗ ਆ, ਜਿੰਨੀਆਂ ਵੀ ਆਵਾਜ਼ਾਂ ਕੱਢਦਾ, ਚਾਹੇ ਸੰਨੀ ਦਿਓਲ ਦੀ ਚਾਹੇ ਰਮੇਸ਼ ਪੁਰੀ।
ਇੱਕ ਦੋ ਹੋਰ ਦਿਖਾ ਦਿਓ ਸਿੰਪਲ।
ਬਾਈ ਸੌ ਬਾਈ ਜੀ ਗੱਲ ਮੈਂ ਇਹਨੂੰ ਸੌ ਰੁਪਏ ਘੱਟ ਹੈ ਜੀ, ਮੇਰੇ ਕੋਲ ਪੈਸੇ ਨਹੀਂ ਦੇ, ਮੈਂ ਤੜਕੇ ਪੰਜ ਸੌ ਦੇਊਂ।
ਲਸ ਵਾਅਦਾ ਕੀਤਾ, ਇਹੋ ਜਿਹੇ ਵਾਅਦੇ ਮੋਦੀ ਵੀ ਕਰ ਗਿਆ।
ਬਾਈ ਬਾਈ ਜੀ ਗੱਲ ਸੁਣ ਲੈ, ਹੁਣ ਦੇਵਾਂ ਦੇਵਾਂ
ਨਹੀਂ, ਸਰਦਾਰ ਦਾ ਵਾਅਦਾ ਹੈ
ਉਹ ਨਹੀਂ ਨਹੀਂ, ਇਹ ਸਰਦਾਰ ਦਾ ਵਾਅਦਾ ਹੱਸਣਾ।
ਇਹ ਨਹੀਂ ਬਾਈ ਗੱਲ ਸੁਣ।
ਗੁਰਦਾਸ ਮਾਨ ਜੀ ਕਹਿੰਦੇ ਨੇ ਹੱਸਦਿਆਂ ਦੇ ਘਰ ਵਸਦੇ, ਜੇ ਹੱਸਾਂਗੇ ਇਹ ਗੱਲ ਇਹ ਆ।
ਹਾਂ ਹਾਂ ਬੇਟਾ ਬੇਟਾ ਸਾਡੀ ਆਵਾਜ਼ ਉੱਚੀ ਕਰਿਆ ਤੇ।
ਲਓ ਜੀ ਰਮੇਸ਼ਪੁਰੀ ਜੀ, ਹੋਰ ਵੀ ਆਵਾਜ਼ਾਂ ਆਉਂਦੀਆਂ ਨੇ ਰਮੇਸ਼ਪੁਰੀ ਜੀ ਕੀ। ਅਰੇ ਅਰੇ ਖੱਟਰ ਸਾਹਿਬ, ਇਹਨਾਂ ਕੇ ਇਹਨਾਂ ਕੇ ਜੋ ਸ਼ਰਤਾਂ ਨੇ मोदी को कह के मना लो, नहीं तो किसान बड़े तिखे होते हैं जी, ये खेत में खड़ना जानते हैं, ये अपने हक लेना भी जानते हैं। अरे इस बात में मैं कहीं खुश नहीं है। लो धर्मेंद्र जी, और धर्मेंद्र जी के किसान वीर मेरे भरा जिन्ने भी आए, मैं आपके साथ हूं, आपके साथ हमेशा के लिए मैं आपके साथ दूंगा, आप चाहते हैं। ਲਓ ਇਹਦੇ ਨਾਲ ਸੰਨੀ ਦਿਓਲ, ਜੇ ਸੰਨੀ ਦਿਓਲ ਮੇਰੇ ਕਿਸਾਨਾਂ ਵੀਰਾਂ ਦਾ ਚੱਲ ਉਹਦੀ ਮਰਜ਼ੀ ਆ, ਨਹੀਂ ਸਾਥ ਦਿੰਦਾ, ਪਰ ਮੈਂ ਆਪਣੀ ਆਵਾਜ਼ ਦੇ ਲਹਿਰ ਚ ਕਹਿੰਦਾ, ਹਾਂ ਮੈਂ ਮਿਨੀਅਨ ਸੰਨੀ ਦਿਓਲ, ਤੇ ਸੰਨੀ ਦਿਓਲ ਜੇ ਕਹੇਗਾ ਕਿ ਮੈਂ बाबू जी किसान सड़कों में आ चुके हैं, मगर किसानों के साथ मैं दूंगा मीटिंग ते मीटिंग, मीटिंग ते मीटिंग।
ਪੰਜਾਬ ਦਾ ਸਨੀ ਦਿਓਲ।
ये गवर्नमेंट मीटिंग कराती है, जिस मीटिंग में कोई सवाल पैदा हो गया हम जरूर दिल्ली में बढ़ेंगे, वो बॉर्डर एक मिनट में टूट जाएगा। पर किसान का दिल जानता है वो अपने हक लेने वास्ते दिल्ली क्या ਬਾਹਰਲੇ ਦੇਸ਼ ਵੀ ਜਾਣਾ ਪੈ ਗਿਆ ਤਾਂ ਵੀ ਜਾਏਂਗੇ।
ਜੈ ਬਾਗੇ ਬਾਈ ਸੀ, ਬਾਗੇ ਜੀ। ਛੋਟੇ ਵੀਰ ਗੱਲ ਸੁਣ ਲੈ,
ਤੇ
ਧੰਨਵਾਦ, ਧੰਨਵਾਦ,
ਬਾਹਰਲੇ ਦੇਸ਼ ਕਿਉਂ ਬਾਗੇ ਸੀ? ਇਹ ਲੋਕਾਂ ਨੇ, ਇਹ ਸਰਕਾਰਾਂ ਨੇ।
ਧੰਨਵਾਦ।
ਅਸੀਂ ਗੱਲ ਸੁਣੋ ਜੀ, ਇੱਕ ਇੱਕ ਬਾਈ ਜੀ, ਇੱਕ ਇੱਕ ਬੱਚਾ ਹੈ, ਦਸ ਦਸ ਕਿੱਲੇ ਵਾਹਣ ਦੇ ਨੇ।
ਕੁਲਦੀਪ ਕਿੱਥੇ ਆ?
ਇਹ ਸਰ ਇਹ ਲ- ਅੱਕੇ ਸਰਕਾਰਾਂ ਤੋਂ ਬਾਗੇ।
ਸਰਪੰਚ ਸਾਹਿਬ ਬੁਲਾਇਓ ਉਹਨੂੰ ਕੁਲਦੀਪ ਨੂੰ। ਹਾਂ, ਬੁਲਾ ਲਓ ਉਹਨੂੰ, ਬੁਲਾ ਲਓ, ਖੜਾ ਤੇ ਹੋਣਾ।
ਹੁਣ ਬੇਟਾ ਸਾਡਾ ਮੇਰਾ ਭਤੀਜਾ ਇੱਕ, ਉਹਦੇ ਕੋਲ ਪੈਂਤੀ ਕਿੱਲੇ ਵਾਹਣ ਨੇ, ਕੁੜੀਆਂ ਦੋ ਭੈਣਾਂ ਬਹਿਦੀਆਂ। ਉਹ ਕਹਿੰਦਾ ਇਹ ਜਿਹਾ ਗੰਦੇ ਨਹੀਂ ਦੇਖੇ, ਲੜਾਈਆਂ ਝਗੜੇ, ਉੱਥੇ ਜਿਹਦੀ ਮਨਜ਼ੂਰੀ ਕਰਕੇ ਖਾਣਾ ਪੈਂਦਾ। ਪਤਾ ਉੱਥੇ ਕੋਈ ਲੌੜਾ ਨਹੀਂ ਗੋਲਾ ਨਹੀਂ। ਉਹ ਸਰਕਾਰਾਂ ਚੰਗੀਆਂ ਨੇ ਵੀਰ ਜੀ, ਅਸੀਂ ਕੰਮ ਕਰਦੇ ਹਾਂ, ਸਰਕਾਰਾਂ ਨਾਲ ਜ਼ੁਲਮ ਕਰਦੀਆਂ ਨੇ। ਜ਼ਿਮੀਂਦਾਰ ਹੈ, ਅੰਨਦਾਤਾ ਹੈ, ਝਾਰ ਵਾਲਾ ਆੜਤੀਆ ਸਭ ਤੋਂ ਉੱਥੋਂ ਹੈ। ਆ- ਅਸੀਂ ਬਾਈ ਕੁਛ ਲਿਆ ਇਹਨਾਂ ਤੋਂ? ਸੜਕ ਸਾਡੀ ਹੈ, ਪੈਸੇ ਸਾਡੇ ਨੇ। ਅਸੀਂ ਦਿੱਲੀ ਜਾ ਕੇ ਕਿਹੜਾ ਪੰਪ ਚਲਾ ਕੋਲੇ? ਸਾਡੇ ਕੋਲ ਕੀ ਹੈ? ਝੰਡਾ ਹੀ ਇੱਕ ਇੱਕ ਝੰਡਾ ਤੇ ਡੰਡਾ ਹੈ। ਇਹ ਕੁਛ ਬਾਈ ਸਾਡੇ ਕੋਲ ਤਾਂ ਕੋਈ ਅੱਤਵਾਦੀ ਹੈ ਹੀ ਨਹੀਂ ਸੀ।
ਆਹ ਡੇਕ ਡੇਕ ਦਾ ਡੰਡਾ ਹੈ।
ਅਸੀਂ ਜਾ ਕੇ ਦਿੱਲੀ ਬਹਿ ਜਾਂਦੇ, ਉੱਥੇ ਬੈਠੇ ਨਹੀਂ ਸੀ। ਔਰ ਇਹ ਵਧੀਆ ਬ- ਬੰਦਾ ਵਧੀਆ ਏ ਖੱਟੜ। ਸਾਡੇ ਜੱਟ ਭਾਈ ਪਤਾ ਪਤਾ ਗੱਲ ਗੱਲ ਦੀ ਕਹਿੰਦੇ, ਪਹਿਲਾਂ ਕਹਿੰਦੇ ਵੀ ਜੇ ਪੰਜਾਬ 'ਚ ਹੁੰਦੇ ਵੀ ਅੰਨ ਨਹੀਂ ਸੀ ਮਿਲਦਾ। ਬਾਈ ਕੰਨ ਹੋ ਗਏ ਵੀ ਪੰਜਾਬ ਖੜੀ ਹੈ। ਬਾਈ ਸਾਤੋਂ ਗਿਣੇ ਨਹੀਂ ਜਾਂਦੇ ਵੀ ਕਿੰਨੇ ਚੀਜ਼ਾਂ ਨੇ, ਪਰ ਸਾਡਾ ਜਿਹੜਾ ਲਹੂ ਹੈ, ਖੂਨ ਹੈ ਨਾ,
ਬਾਲੇ ਮਾਰਦਾ।
ਬਾਈ ਬਾਲੇ ਮਾਰਦੇ ਆ ਖੜੇ ਆ, ਅਸੀਂ ਤਾਂ ਉਰੇ ਬੈਠੇ ਰਾਂਗੇ।
ਫੱਟੜ
ਅੱਠ ਹੋ ਗਿਆ ਇਹਨੂੰ ਐ ਨੂੰ।
ਬਾਈ ਬਾਈ
ਇਹਨੇ ਫੱਟੜ ਵੀ ਕਰਤੇ, ਦੋ ਡੂਢ ਸੌ ਤਾਂ ਇਹ ਤੋਂ ਪਹਿਲਾਂ ਫੱਟੜ ਕਰਤਾ ਇਹਨੇ।
ਬਾਈ ਜੀ ਗੱਲ ਸੁਣੋ, ਸਾਨੂੰ ਇੱਕ ਹੈ ਗਾਹਾਂ ਜਾ ਕੇ ਕਿਹੜਾ ਸਾਨੂੰ ਕੁਛ ਉੱਥੇ ਵੀ ਦਿੱਲੀੋਂ ਚੱਕ ਕੇ ਲਿਆਉਣਾ ਸੀ। ਅਸੀਂ ਕੋਈ ਹੈ ਤਾਂ ਨਹੀਂ ਕੋਈ ਚੀਜ਼ ਚੱਕ ਕੇ ਮੁੜਨੀ ਆ। ਅਸੀਂ ਤਾਂ ਅਸੀਂ ਤਾਂ ਇੱਕ ਅਸੀਂ ਤਾਂ ਮੰਗੇ ਹੀ ਬਣਾਉਣੇ, ਅਸੀਂ ਤਾਂ ਉਰੇ ਬੈਠੇ ਹਾਂ ਆਪਦੇ ਪੰਜਾਬ ਵਿੱਚ, ਭੈਣ ਭਾਈਆਂ 'ਚ ਬੈਠੇ ਹਾਂ, ਮੰਗੇ ਬਣਾਉਣੇ। ਸਾਡੇ ਭਾਈ ਧੱਕਾ ਕਰਦੇ ਥੋੜ੍ਹਾ ਜਿਹਾ, ਆਪਾਂ ਇਹ ਲੈ ਆਹ ਤੋੜ ਦਿਆਂਗੇ ਆਪਾਂ, ਫਿਰ ਕੀ ਹੋ ਜੂ ਉੱਥੇ? ਜੇ ਤਾਂ ਆਪਾਂ ਨੂੰ ਐ ਵੀ ਆਪਾਂ ਚੱਕ ਕੇ ਕੋਈ ਆਪਣਾ ਚੀਵੀਂ ਦਾ ਮੁੜਾਈਏ, ਆਪਾਂ ਤਾਂ ਮੰਗੀ ਲੈਣੇ ਨੇ, ਆਪਾਂ ਤਾਂ ਬਹਿ ਕੇ ਲੈ ਲੈਣੇ, ਪਰ ਸਾਡੇ ਹੈ ਬਈ।
ਮੋਦੀ ਦੀ ਨਹੀਂ ਕੱਢਣ ਲੱਗੇ ਜੀ? ਮੋਦੀ ਦੀ,
ਮੋਦੀ ਦੀ ਵੀ ਆਉਂਦੀ ਹੈ।
ਹਾਂ, ਆ ਆ ਜਾ।
ਮੋਦੀ ਦੀ ਫਿਰ ਕਰੋ ਨਾ ਐਲਾਨ ਮੇਨ।
ਵਾ ਕਰਦੇ ਕਿ ਕਮਾ ਕਰਦਾ ਮੋਦੀ ਇਸ
ਉਹਦੇ ਵਰਗਾ ਝੂਠ ਬੰਦਾ ਤਾਂ ਹੈ ਨਹੀਂ
ਹਾਂ
ਵੀ
ਕੋਈ ਵੀ ਸਾਡੇ ਸਰਕਾਰਾਂ ਨੂੰ।
ਬੈਰੀਕੇਡ ਤੋੜਨ ਦਾ ਐਲਾਨ ਕਰ ਦਿਓ ਫਿਰ ਮੋਦੀ ਦੇ।
ਹੁਣ ਥੋੜੀ ਘੈਂਟ ਬਣਾਈ ਵੀਡੀਓ, ਮੋਦੀ ਦੀ ਆਵਾਜ਼ ਕੱਢਣ ਲੱਗਿਆ।
ਹਾਂ ਬਾਈ,
ਚੱਕ ਨਹੀਂ ਚੁੱਕਾ।
ਚਾੜ ਦੇ ਬਾਈ, ਨੱਟ ਤੇ ਕਿਤੇ ਛੱਡ ਦੇਣਾ ਬਈ ਬਣ ਕੇ।
पंजाब के वासियों, भारत के वासी है, मुझे पता लगा किसान बॉर्डर तोड़ने की बात करते हैं, मगर मैं जानता किसान जिद्दी बहुत है, कर भी सकते हैं, कर भी सकते हैं, मगर मैं किसी को कुछ नहीं कहता, तोड़ दे।
ਮੋਦੀ ਸਾਹਿਬ ਟਰੈਕਟਰ ਲੈ ਕੇ ਆਉਣਗੇ ਫਿਰ ਬੈਰੀਕੇਡ ਤੋੜਨ।
हाँ मोदी साहब, अगर मुझे घेर पाना आता होता मैं आप खुद बार्डर तोड़ देता।
ਬਹੁਤ ਵਧੀਆ ਜੀ, ਬਹੁਤ ਵਧੀਆ। ਸੋ ਮੋਦੀ ਸਾਹਿਬ ਨੇ ਵੀ ਕਹਿਤਾ ਵੀ ਜੇ ਮੈਨੂੰ ਗੇਅਰ ਪਾਉਣਾ ਹੁੰਦਾ ਤਾਂ ਮੈਂ ਆਪ ਹੀ ਬੈਰੀਕੇਡ ਤੋੜ ਦੇਣੇ ਸੀ। ਸੋ ਤੁਹਾਡਾ ਕੀ ਕਹਿਣਾ ਵੀਰ ਦੇ ਟੈਲੈਂਟ ਬਾਰੇ, ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਹਰਿਓਂ ਪਿੰਡ ਹੈ ਇਹਨਾਂ ਦਾ, ਸਮਰਾਲੇ ਦੇ ਕੋਲ, ਮਾਛੀਵਾੜਾ ਸਾਹਿਬ ਦੇ ਕੋਲ, ਮਿਲ ਵੀ ਸਕਦੇ ਹੋ। ਠੀਕ ਹੈ ਜੀ।
ਮੇਰਾ ਪਿੰਡ ਬਾਈ ਕਿਲਾ ਬਰੀਆਂ,
ਤੇ ਇਹ ਲੌਂਗੋਵਾਲ ਤੋਂ ਇਲਾਕੇ ਤੋਂ ਨੇ।
ਨੰਬਰਦਾਰ ਕਿਲਾ ਬਰੀਆਂ, ਤਹਿਸੀਲ ਲੌਂਗੋਵਾਲ ਦੇ ਪ੍ਰਧਾਨ ਹਾਂ ਮੈਂ।
ਠੀਕ ਹੈ ਜੀ, ਲੰਬੜਦਾਰ ਯੂਨੀਅਨ ਦੇ ਪ੍ਰਧਾਨ ਨੇ ਜੀ। ਸੋ Shambhu Border ਤੇ ਖੜੇ ਆ, ਦੇਖ ਸਕਦੇ ਹੋ ਹੌਸਲੇ ਉਸੇ ਤਰ੍ਹਾਂ ਹੀ ਬੁਲੰਦ ਨੇ।
ਪਰਵਾਹ ਨਹੀਂ ਮੰਨੀ ਬਈ ਆਪਾਂ ਨੇ, ਆਪਾਂ ਨੂੰ ਨੰਬਰਦਾਰੀ ਨਹੀਂ ਚਾਹੀਦੀ, ਆਪਾਂ ਭਾਈ ਚਾਹੀਦੇ।
ਠੀਕ ਠੀਕ। ਮੀਟਿੰਗ ਦਾ ਜੋ ਵੀ ਨਤੀਜਾ ਆਉਂਦਾ ਦੇਖਿਆ ਜਾਊਗਾ, ਤੇ ਪਰ ਹੌਸਲੇ ਉਵੇਂ ਹੀ ਚੜ੍ਹਦੀ ਕਲਾ 'ਚ ਨੇ, ਜਿਵੇਂ ਚੜ੍ਹਦੀ ਕਲਾ 'ਚ ਪੰਜਾਬੀ ਹਮੇਸ਼ਾ ਹੁੰਦੇ ਨੇ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ, ਬਣੇ ਰਹਿਣਾ Unlimited Gyan ਦੇ ਨਾਲ।
ਮਿੱਤਰਾ ਤੁਹਾਡਾ ਧੰਨਵਾਦ ਹੈ, ਮਿੱਤਰਾ ਤੁਹਾਡਾ ਧੰਨਵਾਦ ਹੈ।
ਧੰਨਵਾਦ।
ਨਹੀਂ ਬੇਟਾ, ਪਤਾ ਕੀ ਲੈ, ਤੁਹਾਡੇ ਤਾਂ ਤੁਹਾਡੀ ਚੜਾਈ ਚੜ੍ਹੀ, ਹੁਣ ਲੋਕਾਂ ਦੇ ਫਿਰਕੇ ਪਤਾ ਸਾਡੇ ਪਿੰਡ ਚੋਂ ਅਸੀਂ ਬਾਈ ਜੀ ਇੱਧਰ ਜਾਊਗਾ।
ਨਹੀਂ, ਸ਼ੁਕਰੀਆ, ਸ਼ੁਕਰੀਆ।
ਟਰੈਕਟਰ ਵੀ ਮੇਰਾ, ਅਸੀਂ ਆ ਆਲੇ ਮੇਰਾ ਭਤੀਜਾ ਖੜਾ, ਅਸੀਂ ਬਾਈ ਇੱਕ ਘਰ ਦੇ ਤਿੰਨ ਪਰਿਵਾਰ ਹਾਂ ਅਸੀਂ, ਦਸ ਬੰਦੇ ਆ ਤਿੰਨ ਘਰ ਦੇ, ਸਾਰੇ ਪਿੰਡ ਚੋਂ।
ਹਾਂਜੀ,
ਟਰੈਕਟਰ ਵੀ ਮੇਰੇ ਹੀ ਹੈ, ਟਰੈਕਟਰ ਮੈਨੂੰ ਚਲਾਉਂਦਾ ਮੇਰਾ ਭਤੀਜਾ ਚਲਾਉਂਦਾ ਬਾਈ। ਨਿਗਾਹ ਜੀ ਤੇ ਅੱਖ ਦੇ ਆਸ ਕੱਲ ਕੱਲ ਉਹ ਪੈ ਗਿਆ, ਖੰਘ ਰੁਕ ਗਈ ਸੋਲਾ ਇੰਨਾ ਕੁਛ। ਪਰ ਪਤਾ ਗੱਲ ਹੈ ਛੋਟੇ ਵੀਰ, ਮੈਂ ਭਾਈਆਂ ਨਾਲ ਵੱਡੇ ਹੁੰਦੇ ਸੀ, ਨੰਬਰਦਾਰ ਵੀ ਭਾਈ ਨਾਲ, ਪ੍ਰਧਾਨ ਵੀ ਭਾਈ ਨਾਲ, ਪੂਰੇ
ਤੂੰ ਐ ਪੈ ਗਈ। ਹਾਂ ਜੀ, ਵੱਡਿਆਂ ਵੱਡਿਆਂ।
ਸਹੀ ਗੱਲ।
ਜ਼ਿੰਦਗੀ ਦੇਵਾਂਗੇ ਬਾਈ। ਕੱਲ ਨੂੰ ਵਿਆਹ ਹੈ ਮੇਰੀ ਸਾਲੀ ਦੀ ਕੁੜੀ ਦਾ, ਵਿਆਹ ਛੱਡਤਾ ਮੈਂ
ਅੱਛਾ ਜੀ।
ਹਾਂ, ਓਏ ਆਪ ਸ਼ੰਭੂ ਬਾਰਡਰ ਨਹੀਂ ਹਟਿਆ, Shambhu Border ਨਹੀਂ ਹਟੇ ਅਸੀਂ।
ਆਪ, ਵਿਆਹ ਚ ਵਿਆਹ ਛੱਡੇ, ਵਿਆਹ ਛੱਡਤਾ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਕੁਲਦੀਪ ਸਿੰਘ ਸੇਖੋਂ, ਬਲਾਕ ਸਰਪ੍ਰਸਤ ਮਾਛੀਵਾੜਾ ਸਾਹਿਬ ਅਤੇ ਸਮਰਾਲਾ।
ਕੀ ਕਹਿਣਾ ਚਾਹੋਗੇ ਜੀ ਅੱਜ ਦੀ ਮੀਟਿੰਗ ਬਾਰੇ ਤੇ ਜੋ ਵੀ ਮਾਹੌਲ ਹੈ ਹੁਣ ਤੱਕ ਧਰਨੇ ਬਾਰੇ?
ਮਾਹੌਲ ਇਦਾਂ ਜੀ, ਮੀਟਿੰਗ ਦਾ ਹਜੇ ਸਾਨੂੰ ਮੈਸੇਜ ਨਹੀਂ ਆਇਆ। ਜਿਵੇਂ ਹਾਂਜੀ ਹਾਂ, ਜਿਵੇਂ ਮੈਸੇਜ ਆਊਗਾ ਫਿਰ ਉਹਦਾ ਦੇਖਦੇ ਹਾਂ ਕੀ ਸਾਨੂੰ ਆ, ਸਾਡੇ ਆਗੂ ਸਾਹਿਬਾਨ ਆਦੇਸ਼ ਕਰਦੇ ਨੇ।
ਹਜੇ ਤਾਂ ਅੱਠ ਵਜੇ ਦਾ ਸ਼ੁਰੂ ਹੋਣੀ, ਅੱਠ ਵਜੇ।
ਬਾਕੀ ਮਾਹੌਲ ਤਾਂ ਤੁਸੀਂ ਦੇਖਿਆ ਜੀ, ਇੱਥੇ ਗਮਗੀਨ ਹੀ ਆ, ਗੋਲੇ ਗਾਲੇ ਚੱਲੀ ਜਾਂਦੇ। ਅੱਜ ਥੋੜ੍ਹੀ ਜਿਹੀ ਸ਼ਾਂਤੀ ਰਹੀ ਆ। ਬਾਕੀ ਸਰਕਾਰਾਂ ਦਾ ਤਾਂ ਜੋ ਕਾਰੋਬਾਰ ਹੋ ਰਿਹਾ, ਤੁਸੀਂ ਰੋਜ਼ ਘੁੰਮਦੇ ਹੋ, ਲੋਕਾਂ 'ਚ ਦੇਖਦੇ ਹੋ, ਤੁਸੀਂ ਬਹੁਤ ਸੋਹਣੀਆਂ ਕਵਰਾਂ ਵੀ ਕਰਦੇ ਹੋ, ਕਵਰੇਜ ਅੱਗੇ ਜਾ ਕੇ ਵੀ ਦੇਖ ਕੇ ਆਏ ਹੋ।
ਹਾਂਜੀ
ਤੇ ਇਹ ਇੱਕ ਮਤਲਬ ਸਾਡੇ ਨਾਲ ਤਾਂ ਜਿਵੇਂ ਕਹਿੰਦੇ ਆ ਵੀ ਅਸੀਂ ਕੋਈ ਬਾਹਰਲੇ ਮੁਲਕ ਦੇ ਆ ਗਏ ਹੁੰਨੇ ਆ, ਉਹੀ ਸਾਡੇ ਨਾਲ ਵਿਵਹਾਰ ਹੋਇਆ। ਗੋਲੇ ਲੱਗੇ ਆ, ਸਾਡੇ ਦੋ ਢਾਈ ਸੌ ਮੁੰਡਾ ਫੱਟੜ ਹੋ ਗਿਆ ਤੇ ਬਹੁਤਾਂ ਜਣਿਆਂ ਦਾ ਤਾਂ ਵਿਚਾਰਿਆਂ ਦੀ ਇੰਨੀ ਜ਼ਿਆਦਾ ਹਾਲਤ ਨਾਜ਼ੁਕ ਹੋ ਗਈ ਆ ਵੀ ਉਹ ਸਾਰੀ ਜ਼ਿੰਦਗੀ ਲਈ ਜਿਵੇਂ ਕਹਿ ਲਾ ਵੀ ਬੱਜਲ ਹੀ ਹੋ ਗਏ ਆ, ਨਹੀਂ ਆਪਦਾ ਕਾਰੋਬਾਰ ਕਰ ਸਕਦੇ, ਸਿਰਫ ਇੱਕ ਜਿੰਦਾ ਲਾਸ਼ਾਂ ਹੀ ਰਹਿ ਗਈਆਂ।
ਹਾਂਜੀ।
ਤੇ ਸੋ ਇਹ ਚੀਜ਼ਾਂ ਨੇ ਜੀ, ਕਿਸਾਨ ਵੀ ਸਾਡਾ ਇੱਕ ਸ਼ਹੀਦ ਹੋਇਆ, ਪਰ ਇਹ ਗੱਲ ਇਹ ਆ ਵੀ ਇਹ ਮੋਦੀ ਸਰਕਾਰ ਨੂੰ ਤੇ ਖੱਟਰ ਸਰਕਾਰ ਨੂੰ ਇਹਦੇ ਬਾਰੇ ਦੇਖਣਾ ਚਾਹੀਦਾ। ਸਾਡਾ ਹਰਿਆਣੇ ਨਾਲ ਤਾਂ ਕੋਈ ਰੌਲਾ ਹੀ ਨਹੀਂ, ਅਸੀਂ ਤਾਂ ਦਿੱਲੀ ਚੱਲੇ ਆ ਜੰਤਰ ਮੰਤਰ ਤੇ। ਹਰਿਆਣੇ ਨੇ ਤਾਂ ਜਾਣ ਬੁੱਝ ਕੇ ਸਾਡੇ ਨਾਲ ਪੰਗਾ ਲਿਆ, ਜਿਹੜਾ ਰਾਸਤੇ 'ਚ ਬੈਰੀਕੇਡ ਕੀਤੇ ਆ, ਰੋਕਿਆ। ਤੇ ਹਾਲਾਂਕਿ ਇਹਦਾ ਕੋਈ ਹੱਲ ਨਹੀਂ ਬਣਦਾ। ਅਸੀਂ ਤਾਂ ਆਪਦਾ ਸ਼ਾਂਤਮਈ ਤਰੀਕੇ ਨਾਲ ਕਾਫਲੇ ਲੈ ਕੇ ਇੱਕ ਸਾਈਡ ਤੇ ਲੰਬੀਆਂ ਲਾਈਨਾਂ ਲੱਗੀਆਂ ਸੀ, ਦੋ ਰੋਡ ਅਸੀਂ ਛੱਡੇ ਹੋਏ ਸੀ, ਆਰਾਮ ਨਾਲ ਜੰਤਰ ਮੰਤਰ ਤੇ ਦਿੱਲੀ ਪਹੁੰਚਣ ਦਾ ਸਾਡਾ ਪ੍ਰੋਗਰਾਮ ਸੀ ਜੀ।
ਮੀਟਿੰਗ ਤੋਂ ਬਾਅਦ ਜੋ ਵੀ ਰਿਜ਼ਲਟ ਆਉਂਦਾ, ਹਰ ਇੱਕ ਫੈਸਲੇ ਤਿਆਰ ਹੋ, ਜੇ ਮੰਨਦੇ ਵੀ ਨੇ ਜਾਂ ਨਹੀਂ ਮੰਨਦੇ?
ਬਿਲਕੁਲ ਜੀ, ਨਹੀਂ ਨਹੀਂ, ਘਰੋਂ ਅਸੀਂ ਤੁਰੇ ਸਿਰ ਤੇ ਕੱਫਣ ਬੰਨ੍ਹ ਕੇ ਆ ਜੀ। ਸਾਡੇ ਆਗੂ ਸਾਹਿਬਾਨ ਜੋ ਸਾਨੂੰ ਹੁਕਮ ਕਰਨਗੇ, ਜੇ ਉਹ ਕਹਿਣਗੇ ਵੀ ਬੈਰੀਗੇਡ ਤੋੜਨੇ ਆ ਤਾਂ ਤੋੜਾਂਗੇ, ਚਾਹੇ ਮਰੀਏ ਚਾਹੇ ਜੀਵੀਏ, ਇਹ ਤਾਂ ਹੁਣ ਪ੍ਰਮਾਤਮਾ ਜਾਣਦਾ। ਠੀਕ ਆ, ਆਪਣੀ ਆਉਣ ਵਾਲੇ ਭਵਿੱਖ ਲਈ, ਆਪਦੀ ਫਸਲ ਲਈ, ਆਪਦੀ ਨਸਲ ਲਈ, ਆਪਦੀਆਂ ਜ਼ਮੀਨਾਂ ਲਈ ਅਸੀਂ ਆਪਦਾ ਸੰਘਰਸ਼ ਲਈ ਤੁਰੇ ਆ ਤੇ ਉਹ ਅਸੀਂ ਅੱਗੇ ਹੀ ਜਾਣਾ, ਪਿੱਛੇ ਜਾਣ ਵਾਲਾ ਤਾਂ ਸਾਡਾ ਕੋਈ ਕੰਮ ਨਹੀਂ ਹੈ।
ਧੰਨਵਾਦ ਜੀ। ਸੋ ਦੋਸਤੋ, ਹੌਸਲੇ ਜਿਵੇਂ ਪਹਿਲਾਂ ਵੀ ਕਿਹਾ ਬੁਲੰਦ ਨੇ ਪੂਰੇ, ਤੇ ਪੰਜਾਬੀਆਂ ਦਾ ਇਤਿਹਾਸ ਵੀ ਆ ਕਿ ਕਦੇ ਪਿੱਛੇ ਨਹੀਂ ਮੁੜੇ ਤਾਂ ਜਿੱਤ ਕੇ ਹੀ ਮੁੜਾਂਗੇ ਘਰ ਨੂੰ। ਸੋ ਬਣੇ ਰਹਿਣਾ Unlimited Gyan ਦੇ ਨਾਲ, ਜਲਦੀ ਹੋਰ ਅਪਡੇਟ ਦੇ ਨਾਲ ਮਿਲਾਂਗੇ। ਧੰਨਵਾਦ।